ਦਫਤਰ ਸ਼ਾਕੋਟ ਵਿਖੇ ਯੁਧ ਨਸ਼ਿਆਂ ਵਿਰੋਧ ਮੁਹਿੰਮ ਤੇ ਜਾਗਰੂਕਤਾ ਕੈਂਪ ਲਗਾਇਆ ਪੰਜਾਬ ਸਰਕਾਰ ਵੱਲੋਂ ਯੁਧ ਨਸ਼ਿਆਂ ਵਿਰੋਧ ਮਹਿੰਮ ਤਹਿਤ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨ ਲਈ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ ਇਸੇ ਤਰ੍ਹਾਂ ਦਫਤਰ ਨਗਰ ਪੰਚਾਇਤ ਸ਼ਾਕੋਟ ਵੱਲੋਂ ਕਾਰਜ ਸாதਕ ਅਫਸਰ ਸੁਨੀਲ ਕੁਮਾਰ ਦੀ ਅਗਵਾਈ ਚ ਸ਼ਾਕੋਟ ਸ਼ਹਿਰ ਚ ਵਕ ਵਕ ਤਾਈਂ ਕੈਂਪ ਲਗਾਏ ਗਏ ਇਸ ਮੌਕੇ ਦਫਤਰ ਨਗਰ ਪੰਚਾਇਤ ਸ਼ਾਕੋਟ ਵਿਖੇ ਲਗਾਏ ਗਏ ਕੈਂਪ ਦੌਰਾਨ ਵੱਡੀ ਗਿਣਤੀ ਚ ਲੋਕ ਸ਼ਾਮਲ ਹੋਏ ਇਸ ਮੌਕੇ ਪਰਵਤ ਸਿੰਘ ਪੀਏ ਪਰਮਿੰਦਰ ਸਿੰਘ ਪੰਡੋਰੀ ਹਲਕਾ ਇੰਚਾਰਜ ਆਪ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਕੈਂਪ ਦੌਰਾਨ ਸੰਬੋਧਨ ਕਰਦਿਆਂ ਪੀਏ ਪਰਵਤ ਸਿੰਘ ਨੇ ਪੰਜਾਬ ਸਰਕਾਰ ਦੇ ਨਸ਼ਿਆਂ ਖਿਲਾਫ ਚਲਾਏ ਅਭਿਆਨ ਦੀ ਸ਼ਲਾਘਾ ਕੀਤੀ ਉਹਨਾਂ ਕਿਹਾ ਕਿ ਸਮਾਜ ਨੂੰ ਨਸ਼ਾ ਮੁਕਤ ਕਰਨ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਉਹਨਾਂ ਕਿਹਾ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਹਨਾਂ ਉਸ ਦੀ ਸੂਚਨਾ ਪੁਲਿਸ ਨੂੰ ਦੇਣੀ ਚਾਹੀਦੀ ਹੈ ਅਤੇ ਜੇਕਰ ਕੋਈ ਨਸ਼ਾ ਕਰਦਾ ਹੈ ਤਾਂ ਉਸ ਨੂੰ ਨਸ਼ਾ ਕਰਨ ਤੋਂ ਰੋਕਣਾ ਚਾਹੀਦਾ ਹੈ ਇਸ ਮੌਕੇ ਜਤਿੰਦਰਪਾਲ ਸਿੰਘ ਬੱਲਾ ਸਾਹਿਬ ਕਮ ਸੀ ਏਐਸਆਈ ਮੇਜਰ ਸਿੰਘ ਚੌਂਕੀ ਇੰਚਾਰਜ ਤਲਵੰਡੀ ਸਿੰਘ ਨਰਮਲ ਸਿੰਘ ਸਰਾਬਾ ਮਲਸੀਆ ਮਨੋਜ ਅਰੋੜਾ ਜ਼ਿਲ੍ਹਾ ਸੈਕਟਰੀ ਸੋਸ਼ਲ ਮੀਡੀਆ ਵਿੰਗ ਰਵਿੰਦਰਨਾਥ ਗੁਪਤਾ ਹੈਲਥ ਵਰਕਰ ਆਦਿ ਨੇ ਸੰਬੋਧਨ ਕਰਦਿਆਂ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਇਸ ਸਮੇਂ ਕਿ ਮਦਰ ਪ੍ਰਾਈਡ ਸਕੂਲ ਦੇ ਬੱਚਿਆਂ ਵੱਲੋਂ ਨਸ਼ਾ ਨਸ਼ਿਆਂ ਖਿਲਾਫ ਨਾਟਕ ਪੇਸ਼ ਕੀਤਾ ਗਿਆ ਜਦਕਿ ਬਾਲ ਗਾਇਕਾ ਨਮਰਤਾ ਸਾਧਕਪੁਰ ਨੇ ਆਪਣੇ ਗੀਤ ਰਾਹੀਂ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ ਅੰਤ ਵਿੱਚ ਪ੍ਰਬੰਧਕਾਂ ਵੱਲੋਂ ਪੀਏ ਪਰਵਲ ਸਿੰਘ ਅਤੇ ਮਦਰ ਪ੍ਰਾਈਡ ਸਕੂਲ ਦੇ ਬੱਚਿਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਕਾਰਜ ਸாதਕ ਅਫਸਰ ਸੁਨੀਲ ਕੁਮਾਰ ਨੇ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬੂਟਾ ਸਿੰਘ ਕਲਸੀ ਐਮਸੀ, ਕੁਲਦੀਪ ਸਿੰਘ ਦੀਦ ਰਾਕੀ ਮੱਟੂ ਐਮਸੀ, ਮੰਗਾ ਮੱਟੂ, ਰਾਜਕੁਮਾਰ ਰਾਜੂ, ਪਰਮਵੀਰ ਸਿੰਘ ਪੰਮਾੜ, ਸੁਪਾਲ ਸਿੰਘ ਮਿਗਲਾਨੀ, ਸੁਖਪਾਲ ਸਿੰਘ ਦੇਵਗੋਨ ਇੰਸਪੈਕਟਰ ਨਿਰਦੇਸ਼ ਕੁਮਾਰ, ਅਨਵਰ ਕਈ ਸਾਹਿਬ ਕੈਮਸੀ, ਸੁਨੀਲ ਕੁਮਾਰ ਜੱਜੀ, ਗੋਰਾ ਗਿੱਲ, ਕਪਿਲ ਚੋਪੜਾ ਸਰਬਜੀਤ ਸਿੰਘ ਮੱਟੂ ਮਨਦੀਪ ਸਿੰਘ ਕੋਟਲੀ ਵਿਨੇ ਸ਼ਰਮਾ ਜੱਸੀ ਕੋਟਲੀ ਰਚਨਾ ਰਜਵਿੰਦਰ ਕੌਰ ਮਦਰ ਪ੍ਰਾਈਮ ਸਕੂਲ ਦੇ ਅਧਿਆਪਕ ਰਕੇਸ਼ ਕੁਮਾਰ ਸੰਦੀਪ ਕੌਰ ਰਜਵੀਰ ਕੌਰ ਸਵਰਾਜ ਸਿੰਘ ਆਸ਼ੂ ਗੋਤਾ ਡਾਕਟਰ ਜਗਦੀਸ਼ ਗੋਇਲ ਗੁਰਮੀਤ ਕੌਰ ਤਾਲੀਵਾਲ ਪ੍ਰਧਾਨ ਮਹਿਲਾ ਸ਼ਕਤੀ ਸੰਸਥਾ ਲਖਵੀਰ ਸਿੰਘ ਚੀਤਾ ਰਿਪੋਰਟਰ ਰਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ ਦੀ ਪੰਜਾਬ ਨਿਊਜ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਧ ਨਸ਼ਿਆਂ ਵਿਰੋਧ ਇਹਦੇ ਤਹਿਤ ਜਿਹੜੀ ਵੀ ਮਹਿਮਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਵੱਲੋਂ ਸਾਡੇ ਹਲਕਾ ਅੰਚਾਰ ਸਾਹਿਬ ਪਰਮਿੰਦਰ ਸਿੰਘ ਜੀ ਪਡੋਰੀ ਸਾਹਿਬ ਵੱਲੋਂ ਸਾਡੇ ਕੋਆਰਡੀਨੇਟਰ ਸਾਹਿਬ ਭਾਜੀ ਪਰਮਤ ਸਿੰਘ ਵੱਲੋਂ ਸਾਡੇ ਵੱੱਲਾ ਭਾਜੀ ਵੱਲੋਂ ਇਲਾਕੇ ਦੀਆਂ ਸਾਰੀਆਂ ਸ਼ਖਸੀਅਤਾਂ ਵੱਲੋਂ ਸਾਰੇ ਕਾਉਂਸਲਰਾਂ ਦੇ सरपंचਾਂ ਦੇ ਸਹਿਯੋਗ ਸਦਕਾ ਸਨ 47 ਤੋਂ ਲੈ ਕੇ ਬੜੀਆਂ ਸਰਕਾਰਾਂ ਆਈਆਂ ਤੇ ਬੜੀਆਂ ਗਈਆਂ ਪਰ ਨਸ਼ੇ ਵਰਗੇ ਕੋੜ ਨੂੰ ਕਿਸੇ ਨੇ ਵੀ ਖਤਮ ਨਹੀਂ ਕੀਤਾ ਉਹ ਆਏ ਹੋ ਗਏ ਉਹ ਗਏ ਉਹ ਆਏ ਇੱਕ ਦੂਜੇ ਦੇ ਮਗਰਵਾਰੀ ਚਲਦੀ ਰਹੀ ਪਰ ਇਸ ਕੋੜ ਨੂੰ ਖਤਮ ਕਰਨ ਦਾ ਜਿਹੜਾ ਟੀਚਾ ਓ ਭਗਵੰਤ ਮਾਨ ਸਰਕਾਰ ਨੇ ਮਕਰਰ ਕੀਤਾ ਸਾਡੇ ਪਡੋਰੀ ਸਾਹਿਬ ਦੇ ਸਿਰ ਤੋੜੇ ਜਤਨਿਆਂ ਕਿਉਂ ਆਪ ਵੀ ਉਹ ਇੰਟਰਨੈਸ਼ਨਲ ਪਲੇਅਰ ਰਹਾ ਭਾਈ ਮੇਰੇ ਮਨ ਦੀ ਮਰਜ਼ੀ ਆ ਜਿਸ ਹਿਸਾਬ ਦੇ ਨਾਲ ਇਹ ਮਹਿਮ ਬਿਟੀ ਗਈ ਆ ਸਾਡਾ ਹਲਕਾ ਸ਼ਾ ਕੋਟ ਸਭ ਤੋਂ ਪਹਿਲਾਂ ਇਸ ਕੋਟ ਨੂੰ ਖਤਮ ਕਰਕੇ ਸਾਹ ਲਵੇਗਾ ਸੋ ਮੇਰੀ ਸਾਰੇ ਵੀਰਾਂ ਤੇ ਭੈਣਾਂ ਨੂੰ ਵੀ ਬੇਨਤੀ ਆ ਰਾਂਹ ਕਿਰਾਏ ਪਏ ਵੀਰਾਂ ਨੂੰ ਆਪਾਂ ਗਾਈਡ ਕਰੀਏ ਤੇ ਜਿਹੜੇ ਨਸ਼ੇ ਦੇ ਸਦਾਗਰ ਆ ਕੋਈ ਕਿਸੇ ਦਾ ਮਾਸੀ ਦਾ ਪੁੱਤ ਨਹੀਂ ਨਹਿਰਪਾਉ ਨਰਵੈਰ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਇਹ ਅਸੀਂ ਨਸ਼ੇ ਦੇ ਸਦਾਗਰਾਂ ਨੂੰ ਵਿਨਤ ਪਾਉਣੀ ਆ ਅਸੀਂ ਆਪਣੇ ਹਲਕਾ ਸ਼ਾਹਕੋਟ ਨੂੰ ਸੋਨੇ ਦੀ ਬਾਈ ਚਿੜੀ ਬਣਾਈ ਵੇਖਣੀ ਚਾਹੁੰਦੇ ਆ ਸੋਨੇ ਦੀ ਚਿੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ